ਸਮਰਾਲਾ ਦੇ ਪਿੰਡ ਓਟਲਾ ਦੇ ਕਿਸਾਨ ਜਗਦੇਵ ਸਿੰਘ ਜੱਗੀ ਨੇ ਆਪਣੇ ਢਾਈ ਕਿੱਲੇ ਵਿੱਚ ਆਰਗੈਨਿਕ ਸਬਜ਼ੀਆਂ ਬੀਜਣੀਆਂ ਸ਼ੁਰੂ ਕਰ ਦਿੱਤੀਆਂ ਨੇ ਗੱਲਬਾਤ ਕਰਦੇ ਹੋਏ ਉਹਨਾਂ ਆਖਿਆ ਕਿ ਹੁਣ ਜੋ ਸਾਨੂੰ ਹਰੀਆਂ ਸਬਜ਼ੀਆਂ ਮਾਰਕੀਟ ਵਿੱਚ ਮਿਲ ਰਹੀਆਂ ਨੇ ਉਹਨਾਂ ਉੱਪਰ ਜ਼ਹਿਰੀਲੀਆਂ ਸਪਰੇਅਾਂ ਕੀਤੀਆਂ ਹੁੰਦੀਆਂ ਹਨ ਜੋ ਕਿ ਸਾਡੀ ਸਿਹਤ ਲਈ ਬੜੀ ਹਾਨੀਕਾਰਕ ਹੁੰਦੀਆਂ ਹਨ ਪਰ ਫਿਰ ਵੀ ਮਜਬੂਰੀ ਕਾਰਨ ਸਾਨੂੰ ਇਹ ਸਬਜ਼ੀਆਂ ਖਰੀਦਨੀਆਂ ਪੈਂਦੀਆਂ ਨੇ ਉਹਨਾਂ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਜੀ ਨਾ ਭਾਜੀ ਮੇਰਾ ਨਾਮ ਜਗਦੀਪ ਸਿੰਘ ਆ ਜੀ ਕਿਹੜਾ ਸ਼ਹਿਰ ਮੇਰਾ ਪਿੰਡ ਉਟਾਲਾ ਜੀ ਸ਼ਹਿਰ ਸਮਰਾਲਾ ਪਿੰਡ ਆ ਆਰਗੇਨਿਕ ਸਬਜ਼ੀਆਂ ਵੇਚਦੇ ਰੋਡ ਦੇ ਉੱਪਰ ਆ ਬੈਂਕ ਕੋਲਾਈਂਟ ਕਰੋ ਆ ਜੀ ਤਕਰੀਬਨ 10-12 ਸਾਲ ਪਹਿਲਾਂ ਮੈਂ ਆਰਗੈਨਿਕ ਸਬਜ਼ੀਆਂ ਦਾ ਸ਼ੁਰੂ ਕੀਤਾ ਸੀਗਾ ਦਾਲਾਂ ਦਾ ਘਰ ਵਾਸਤੇ ਜੀ ਤੇ ਅਨਾਜ ਦਾ ਤੇ ਉਸ ਤੋਂ ਬਾਅਦ ਮਨ ਸੀ ਬਹੁਤ ਦੇਰ ਦਾ ਵੀ ਜਿਹੜੇ ਸ਼ਹਿਰੀ ਲੋਕ ਨੇ ਜਾਂ ਜਿਹੜੇ ਲੋਕ ਆਪ ਖੇਤੀ ਨਹੀਂ ਕਰਦੇ ਹੈਗੇ ਉਹਨਾਂ ਵਾਸਤੇ ਵੀ ਭਾ ਆਰਗੈਨਿਕ ਸਬਜ਼ੀਆਂ ਦਾਲਾਂ ਤੇ ਅਨਾਜ ਜਿਹੜਾ ਉਹਦਾ ਉਹਨਾਂ ਪਹੁੰਚ ਪਹੁੰਚਾਉਣ ਦਾ ਕੋਈ ਉਪਰਾਲਾ ਕਰੀਏ ਇਸ ਵਾਸਤੇ ਪਿਛਲੇ ਸਾਲ ਤੋਂ ਤਕਰੀਬਨ ਅਸੀਂ ਸਟਾਰਟ ਕੀਤਾ ਜੀ ਕਿੰਨੇ ਕਿਲੋ ਕਰਦੇ ਆਰਗੈਨਿਕ ਪਿਛਲੇ ਸਾਲ ਤਕਰੀਬਨ ਅੱਧੇ ਪੌਣ ਕਿਲੋ ਦੇ ਵਿੱਚ ਸਟਾਰਟ ਕੀਤਾ ਸੀ ਅਸਾਂ ਇਸ ਵਾਰ ਤਕਰੀਬਨ ਸਵਾ 2 2.5 ਕਿਲੋ ਦੇ ਵਿੱਚ ਆਪਾਂ ਬੜਾ ਚੁੱਕਿਆ ਇਹ ਵੀ ਟ੍ਰੇਨਿੰਗ ਲਈ ਲਿਖੀ ਟ੍ਰੇਨਿੰਗ ਟਾਈਮ ਟੂ ਟੈਂਟ ਗ੍ਰਿੰ 10 12 ਸਾਲ ਦੀ ਟ੍ਰੇਨਿੰਗ ਹੀ ਲੈ ਰਹੇ ਆ ਜੀ ਤੇ ਵੱਡਾ ਇਹਦੇ ਵਿੱਚ ਹੱਥ ਮੈਂ ਨਾਮ ਲੈਣਾ ਚਾਹੂੰਗਾ ਗੁਰਪ੍ਰੀਤ ਸਿੰਘ ਦਬੜੀ ਖਾਨ ਆਨੇ ਜਿਹੜੇ ਆਰਗੈਨਿਕ ਕਿਸੇ ਨੂੰ ਪ੍ਰਮੋਟ ਕਰਦੇ ਨੇ ਉਹਨਾਂ ਦੀ ਗਾਈਡੈਂਸ ਬਹੁਤ ਸੀ ਸਾਨੂੰ ਇਹਦੇ ਵਾਸਤੇ ਜਿਹੜੀ ਜਿਹੜੀ ਸਬਜ਼ੀਆਂ ਆਏ ਨੇ ਸਬਜ਼ੀਆਂ ਆਪਣੇ ਕੋਲ ਗਰਮੀਆਂ ਦੇ ਸਾਰੀਆਂ ਨੇ ਜੀ ਜਿਵੇਂ ਸ਼ਿਮਲਾ ਮਿਰਚ ਹੋਇਆ ਢਿੰਡੀ ਹੋਇਆ ਕਦੂ ਹੋਇਆ ਮਿੱਠਾ ਕਦੂ ਹੋਇਆ ਹੀਰਾ ਕੱਕੜੀ ਸਾਰਾ ਕੁਝ ਜੋ ਵੀ ਮਤਲਬ ਬਾਜ਼ਾਰ ਦੇ ਵਿੱਚ ਆਮ ਦੇਖ ਤਾ ਨਾ ਉਹ ਸਾਰਾ ਕੁਝ ਆਪਣੇ ਕੋਲ ਰਹਿਣ ਸਬਜੀ ਤੇ ਆਰਗੈਨਿਕ ਸਿੰਨਾ ਤਸੂੰਗਾ ਸਭ ਸਭ ਫਰਕ ਤਾਂ ਜਮੀਨੋਂ ਆ ਸਮਾਨ ਦਾ ਜਿਵੇਂ ਇਹਦੀ ਜਿਹੜੀ ਗੁਣਵੱਤਾ ਹੈ ਇਹਦੀ ਕੁਆਲਿਟੀ ਆ ਬਹੁਤ ਜ਼ਿਆਦਾ ਫਰਕ ਆ ਕਿਉਂਕਿ ਉਹਨਾਂ ਵਿੱਚ ਜੋ ਗਰੋ ਕੀਤਾ ਜਾਂਦਾ तकरीबन ਉਹਦਾ ਕੈਮੀਕਲ ਹੀ ਹੁੰਦਾ ਅਸੀਂ ਕੈਮੀਕਲੇ ਕਿਸੇ ਨਾ ਕਿਸੇ ਤਰੀਕੇ ਨਾਲ ਖਾ ਰਹੇ ਆਂ ਪਰ ਇਹਨੇ ਤੁਹਾਡੀ ਹੈਲਥ ਨੂੰ ਬੂਸਟ ਕਰਨਾ ਤੁਹਾਡਾ ਜਿਹੜਾ ਨੁਕਸਾਨ ਕੀਤਾ ਹੈਗਾ ਹੋਰ ਚੀਜ਼ਾਂ ਨੇ ਪੋਲੂਸ਼ਨ ਨੇ ਉਹਨੂੰ ਇਹਨੇ ਮਤਲਬ ਰੀਜੂਨੇਟ ਕਰਨਾ ਹੈ ਇਸ ਕਰਕੇ ਦਾ ਸੁਆਦਾਈ ਬਹੁਤ ਫਰਕ ਹੈ ਤੇ ਇਸ ਕਰਕੇ ਮਤਲਬ ਜਿਹੜਾ ਫਿਊਚਰ ਆ ਉਹ ਆਰਗੈਨਿਕ ਸਬਜ਼ੀ ਦਾ ਹੀ ਹੈ। ਇਹਦਾ ਫਰਕ ਹੁੰਦਾ ਹੈ ਯਾ ਰੇਟ ਦਾ ਥੋੜਾ ਬਹੁਤਾ ਫਰਕ ਹੁੰਦਾ ਕਿਉਂਕਿ ਇਹਦੀ ਪ੍ਰੋਡਕਸ਼ਨ ਘਟ ਜਾਂਦੀ ਹੈ ਆਮ ਸਬਜ਼ੀਆਂ ਦੇ ਨਾਲੋਂ ਤੇ ਥੋੜਾ ਜਿਹਾ ਇਹ ਲੇਬਰ ਖਰਚਾ ਵੱਧ ਪੈਂਦਾ। ਇਸ ਕਰਕੇ ਥੋੜਾ ਬਹੁਤ ਰਵਾਇਤੀ ਖੇਤੀ ਵਾਲੇ ਉਂਝੇ ਹੋਰ ਲੋਗ ਆਰਗੈਨਿਕ ਖੇਤੀ ਦੇ ਸੱਥੇ ਉਜਲੇ ਦੇ ਬੜਾਉਣਾ ਆ ਰਿਹਾ। ਇਹਨੂੰ ਲੋਕ ਕਿਉਂ ਨਹੀਂ ਜਾਂਦੇ? ਦੇਖੋ ਕੰਮ ਸਟਾਰਟਿੰਗ ਹੈ ਮੁਸ਼ਕਲਾ ਹਾਲੇ ਬਹੁਤੀ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਨਾ ਟ੍ਰੇਨਿੰਗ ਹੈ। ਸਭ ਤੋਂ ਵੱਡੀ ਸਮੱਸਿਆ ਇਹਦੀ ਮਾਰਕੀਟਿੰਗ ਦੀ ਹੈ ਲੋਕਾਂ ਕੋਲ ਮਾਰਕੀਟਿੰਗ ਵਾਸਤੇ ਕੋਈ ਪਲੇਟਫਾਰਮ ਨਹੀਂ ਹੈ ਜਿੱਥੇ ਜਾ ਕੇ ਉਹ ਆਪਣੀ ਆਰਗੇਨਿਕ ਸਬਜ਼ੀ ਉਹ ਵੇਚ ਸਕਣ ਕਿੰਨੇ ਕਿਲੋ ਵਿੱਚ ਕਰ ਰਹੇ ਹੋ ਤਕਰੀਬਨ 2 2.5 ਕਿਲੇ ਦੇ ਵਿੱਚ ਆਪਾਂ ਇਸ ਵੇਲੇ ਸਟਾਰਟ ਕਰ ਰਹੇ ਹਾਂ ਇਕੱਲੇ ਹੀ ਜਾਂ ਪਰਿਵਾਰ ਦੇ ਨਾਲ ਸਾਥ ਹੋ ਰਿਹਾ ਪਰਿਵਾਰ ਤਾਂ ਦੇਖੋ سپورਟ ਥੋੜੀ-ਬਹੁਤੀ ਤਾਂ ਹੁੰਦੀ ਹੋਇਆ ਬੇਸ਼ੱਕ ਪਹਿਲਾਂ-ਪਹਿਲਾਂ ਉਹ ਨਹੀਂ ਵੀ ਇਸ ਚੀਜ਼ ਨੂੰ ਚੰਗਾ ਮੰਨਦੇ ਹੈਗੇ ਕਿਉਂਕਿ ਜੇ ਤੁਸੀਂ ਆਪਣਾ ਵੱਖਰਾ ਰਾਹ ਚੁਣਦੇ ਆ ਤਾਂ ਕੋਈ ਵੀ ਪਰਿਵਾਰ ਉਹਨੂੰ ਪਸੰਦ ਨਹੀਂ ਕਰਦਾ ਪਰ ਕਿਸੇ ਨਾ ਕਿਸੇ ਤਰੀਕੇ ਨਾਲ ਪਰਿਵਾਰ ਦੀ سپورਟ ਤਾਂ ਹੁੰਦੀ ਹੋਇਆ ਜੇ ਮੈਂ ਤੁਹਾਨੂੰ ਦੱਸਿਆ 2 ਪਹਿਲਾਂ ਨਹੀਂ ਫਸਣਾ ਲੋਕ ਇਹਦਾ ਫਾਇਡੈਂਸ ਕਿੰਨਾ ਕੁ ਤਣਾ ਹੋ ਰਿਹਾ ਜੀ ਮੁਨਾਫਾ ਤਾਂ ਦੇਖ ਲੋ ਇਹ ਆ ਵੀ ਮਤਲਬ ਉਹ ਤਾਂ ਦੁੱਗਣਾ ਤੇ ਗੁਣਾ ਇਹਦੇ ਵਿੱਚ ਮੁਨਾਫਾ ਜੇ ਆਪਾਂ ਸਹੀ ਤਰੀਕਾ ਨਾਲ ਕਰੀਏ ਤੇ ਜੇ ਸਹੀ ਤਰੀਕਾ ਨਾਲ ਕਰਦੋਂ ਰੈਗੂਲਰ ਇਨਕਮ ਆਹ ਰੋਈ ਤੁਹਾਨੂੰ ਕੋ ਪੈਸੇ ਆਉਣ ਨੂੰ ਨੇ ਕੁਝ ਨੂੰ 6 ਮਹੀਨੇ ਬੈਠਣ ਲਈ ਚੰਦਾ ਉਡੀਕਣਾ ਨਹੀਂ ਪੈਂਦਾ ਪੈਸੇ ਵਾਸਤੇ ਪਹਿਲਾਂ 2 ਕਿਲੇ ਕਿੰਨੀ ਕਮਾਈ ਹੋਈ ਹੁੰਦੀ ਸੀ ਤੇ ਹੁਣ 2 ਕਿਲੇ ਕਿੰਨੀ ਹੋਈ ਜੇ ਆਮ ਰੂਟੀਨ ਦੇ ਵਿੱਚ ਆਪਾਂ ਲਈ ਤਾਂ 2 ਕਿਲੇ ਦੇ ਵਿੱਚ 50-60000 ਰੁਪਇਆ ਇੱਕ ਇੱਕ ਕਿਲੇ ਦਾ ਲਈਏ ਤਾਂ ਲੱਖ ਤੋਂ ਵੱਧ ਲੱਖ ਰੁਪਇਆ ਕਮਾਈ ਹੁੰਦੀ ਸੀ ਜੀ ਤੇ ਇਹਦੇ ਵਿੱਚ ਤੁਸੀਂ ਤਕਰੀਬਨ 3 ਤੋਂ 4 ਲੱਖ ਰੁਪਏ ਆਰਾਮ ਨਾਲ ਕਮਾ ਸਕਦੇ ਆ। ਕਿੰਨਾ ਟਾਈਮ ਲਾਉਣਾ ਨੇ ਕੀ ਰੋਜ਼ ਵਾਲਾ? ਮੈਂ ਸਾਈਡ ਬਾਈ ਸਾਈਡ ਜੌਬ ਵੀ ਕਰਦਾ ਗਵਰਨਮੈਂਟ ਹੈਲਥ ਡਿਪਾਰਟਮੈਂਟ ਦੇ ਵਿੱਚ ਤੇ ਇਸ ਕਰਕੇ ਬਹੁਤਾ ਟਾਈਮ ਨਹੀਂ ਮੈਂ ਡਿਵੋਟ ਕਰ ਪਾਉਂ ਦੁਪਹਿਰ ਤੋਂ ਬਾਅਦ ਕਿ ਮੈਂ ਇਸ ਪਾਸੇ ਹੁੰਨਾ ਤੇ ਕੁਝ ਲੇਬਰਰ ਦੀ ਸਿਰ ਤੇ ਫਿਰ ਮੇਰਾ ਕੰਮ ਚੱਲਦਾ। ਇਹ ਸਬਜ਼ੀਆਂ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜੇ ਫਰਾਲ ਚਾਰ ਬਸ ਜੀ ਪੂਰੇ ਪੰਜਾਬ ਵਾਸੀਆਂ ਨੂੰ ਜਿਹੜੀਆਂ ਆਪਾਂ ਦੂਜੀ ਸਬਜ਼ੀਆਂ ਕਰਦੇ ਆਣ ਉਹ ਪ੍ਰੇਖਾ ਕੀਤੀਆਂ ਹੋਈਆਂ ਨੇ ਕਿਉਂਕਿ ਇਹ ਵੀ ਬੜੇ ਹਾਨੀਕਾਰਕ ਨੇ। ਇਹ ਨਾ ਸਬਜ਼ੀਆਂ ਦੇ ਰੋਸ ਦੇਖੋ ਆਮ ਤੌਰ ਤੇ ਜਿਹੜੇ ਸ਼ਹਿਰੀ ਬੰਦੇ ਉਹਨਾਂ ਸ਼ਿਕਾਇਤ ਰੈਂਦੀ ਹੈ ਕਿ ਕਿਸਾਨ ਆ ਸਪਰੇਆ ਬਹੁਤ ਕਰਦਾ ਫਰਟੀਲਾਈਜ਼ਰ ਬਹੁਤ ਪਾਉਂਦਾ ਵੀ ਸਾਨੂੰ ਸਪਰੇਅ ਵਾਲੀ ਸਬਜ਼ੀਆਂ ਖਾਣੀਆਂ ਪੈਂਦੀਆਂ ਨਾਲ ਅਨਾਜ ਖਾਣਾ ਪੈਂਦਾ ਕਿਸਾਨ ਕਦੇ ਵੀ ਨਹੀਂ ਚਾਹੁੰਦਾ ਹੈਗਾ ਕਿ ਅਸੀਂ ਮਤਲਬ ਜ਼ਹਿਰ ਖਵਾਈਏ ਸ਼ਹਿਰੀ ਲੋਕਾਂ ਨੂੰ ਜਾਂ ਜਿਹੜੇ ਲੋਕ ਖੇਤੀ ਨਹੀਂ ਕਰਦੇ ਹੈਗੇ ਵਾਰਟ ਸੌਫਟ ਹਾਰਟਡ ਹੁੰਦੇ ਆ ਪਰ ਉਹਨਾਂ ਦੀ ਮਜਬੂਰੀ ਹੈ ਠੀਕ ਹੈ ਕਿਉਂਕਿ ਇੱਕ ਦੌਰ ਇਹੋ ਜਿਹਾ ਚੱਲਿਆ ਵੀ ਉਹਨਾਂ ਤੋਂ ਕਈ ਚੀਜ਼ਾਂ ਕਰਵਾਈਆਂ ਗਈਆਂ ਨੇ ਹੁਣ ਹੌਲੀ ਹੌਲੀ ਮੋੜ ਰਹੇ ਨੇ ਉਦੇ ਵਾਸਤੇ ਸ਼ਹਿਰੀ ਲੋਕਾਂ ਦੀ ਸਪੋਰਟ ਦੀ ਜ਼ਰੂਰਤ ਹੈ ਜੇ ਅਸੀਂ ਮਤਲਬ ਕੁਆਲਿਟੀ ਚਾਹੁੰਨੇ ਤਾਂ ਸਾਨੂੰ ਕੁਆਲਿਟੀ ਦਾ ਥੋੜਾ ਬਹੁਤਾ ਮੁੱਲ ਵਧ ਦੇਣਾ ਪਊਗਾ ਇਸ ਪਾਸੇ ਲੋਕਾਂ ਨੂੰ ਪਰਫੁੱਲਤ ਕਰਨਾ ਪਊਗਾ ਤਾਂ ਇਸ ਪਾਸੇ ਨੂੰ ਲੋਕ ਵੱਧ ਤੋਂ ਵੱਧ ਚੋਰਨੇ ਇਹ ਵੀ ਦੱਸਿਆ ਵੀ ਵਧੀਆ ਪ੍ਰੋਫਿਟ ਦਾ ਕਿਹੜੇ ਤੋਂ ਵੱਧ ਪ੍ਰੋਫਿਟਾ ਦੁਆਟੀ ਕੇ ਤੇਰੇ ਪਰ ਅੱਜ ਕੱਲ੍ਹ ਵੀ ਜੋ ਨੌਜਵਾਨ ਜੀਡੀਓ ਵਿਦੇਸ਼ਾਂ ਦਾ ਰੁਕ ਕਰ ਰਹੀ ਹੈ ਕਿ ਉਹ ਇੱਥੇ ਰਹਿ ਕੇ ਵੀ ਵਧੀਆ ਖਸਾ ਕਮਾ ਸਕਦੇ ਕਮਾ ਸਕਦੇ ਆ ਬਹੁਤ ਜ਼ਿਆਦਾ ਓਪਰਚੂਨਿਟੀ ਦੇ ਨੇ ਸ਼ਾਇਦ ਉੱਥੇ ਤਾਂ ਜਿੰਨਾ ਹੁਣ ਬੁਰਾ ਹਾਲ ਆ ਉਹਨਾਂ ਨੂੰ ਕਿਤੇ ਵੱੱਡੇ ਇੱਥੇ ਅਸੀਂ ਸਿਖਾਲੇ ਹੈਗੇ ਆ ਤੇ ਬਹੁਤ ਵਧੀਆ ਸੀ ਬਿਜ਼ਨਸ ਸਟੈਬਲਿਸ਼ ਕਰ ਰਹੇ ਆਂ ਕੀਟਾਈ ਬਾੜੀ ਨੂੰ ਬਹੁਤ ਡਿਮਾਂਡ ਬਣ ਕਰ ਸਕਦੇ ਆਂ ਪਰ ਸਮੱਸਿਆ ਇਹ ਆ ਵੀ ਨਾ ਤਾਂ ਸਾਨੂੰ ਹਾਲ ਤੱਕ ਇਹ ਜਾਣਕਾਰੀ ਦਿੱਤੀ ਗਈ ਆ ਠੀਕ ਆ ਨਾ ਸਾਨੂੰ ਕੋਈ ਇਹ ਜੀ ਟ੍ਰੇਨਿੰਗ ਦਿੱਤੀ ਗਈ ਆ ਨਾ ਵੀ ਇਹ ਜੀ ਮੋਟੀਵੇਸ਼ਨ ਦਿੱਤੀ ਗਈ ਆ ਇਹ ਮੰਡੀਆਂ 'ਚ ਵਿਕਿਆ ਉਹ ਤੇ ਸਬਜ਼ੀ ਮੰਡੀ 'ਚ ਵਿਕਦੀ ਆ ਮੰਡੀਆਂ ਦੇ ਵਿੱਚ ਇਹ ਸਬਜ਼ੀ ਵੇਚ ਕੇ ਕੋਈ ਫਾਇਦਾ ਨਹੀਂ ਹੈ ਜੀ ਕਿਉਂਕਿ ਜੇ ਅਸੀਂ ਮੰਡੀ ਦੇ ਰੇਟ ਤੇ ਜਾਵਾਂਗੇ ਉੱਥੇ ਆਰਗੈਨਿਕ ਸਬਜ਼ੀ ਦਾ ਜੈਸ ਕੁਆਲਿਟੀ ਦਾ ਮੁੱਲ ਨਹੀਂ ਮਿਲਣਾ ਉੱਥੇ ਸਿਰਫ ਕੁਆਂਟੀਟੀ ਦਾ ਮੁੱਲ ਮਿਲਣਾ ਤੇ ਜਿੰਨੀ ਵੱਧ ਕੁਆਂਟੀਟੀ ਪ੍ਰੋਡਿਊਸ ਕਰੋਗੇ ਉਹਨਾਂ ਤੁਹਾਨੂੰ ਵੱਧ ਮਨਾਫਾ ਹੁਣ ਇਸ ਕਰਕੇ ਜਿਹੜੇ ਕਿਸਾਨ ਨੇ ਉਹ ਚੈਮੀਕਲ ਵਗੈਰਾ ਪਾਉਂਦੇ ਨੇ ਫਰਟੀਲਾਈਜ਼ਰ ਪਾਉਂਦੇ ਤਾਂ ਕਿ ਪ੍ਰੋਡਕਸ਼ਨ ਵਧੇ ਤਾਂ ਇਸ ਨਾਲ ਇਸ ਨਾਲ ਇਹ ਆਰਗੇਨਿਕ 30% ਲਿਖ ਨੂੰ ਪਤਾ ਲੱਗਦਾ ਕੀ ਆਰਗੇਨਿਕ ਇਹਨਾਂ ਦੀ ਜਿਹੜੀ ਚਮਕ ਆ ਉਹ ਵੱਖਰੀ ਹੁੰਦੀ ਹੈ ਫਿਰ ਜਦੋਂ ਤੁਸੀਂ ਉਹਨਾਂ ਦਾ ਸਾਈਜ਼ ਦੇਖਦੇ ਆ ਉਹਦਾ ਟੈਕਸਚਰ ਦੇਖਦੇ ਆ ਤਾਂ ਉਹ ਤੋਂ ਤੁਹਾਨੂੰ ਆਈਡੀਆ ਹੋ ਜਾਂਦਾ ਕਾਫੀ ਹੱਦ ਤੱਕ ਜਦੋਂ ਦੀ ਸਵਾਦ ਉਹਦਾ ਦੇਖਦੇ ਆ ਤੁਸੀਂ ਬਣਾਉਣ ਦਾ ਦੇਖਦੇ ਆ ਪੁਰ ਜਿਵੇਂ ਆਮ ਤੌਰ ਤੇ ਸਬਜ਼ੀਆਂ ਬਹੁਤ ਸਖਤ ਰਹਿੰਦੀਆਂ ਜਿਹੜੀਆਂ ਕੈਂਕਲ ਵਾਲੀਆਂ ਹੁੰਦੀਆਂ ਨੇ ਬਹੁਤ ਸੌਫਟ ਰਹਿੰਦੀਆਂ ਨੇ ਜਦੋਂ ਬਣਦੀਆਂ ਨੇ ਤੇ ਜਿਹੜਾ ਸਵਾਦ ਆ ਉਹ ਤਾਂ ਵੱਖਰਾ ਹੀ ਆ ਉਸ ਤੋਂ ਜਿਹੜੀ ਆਈਡੀਆ ਹੋ ਜਾਂਦਾ ਵੀ ਆਰਗੈਨਿਕ ਆ ਪਰ ਇੱਕ ਚੀਜ਼ ਦੇਖੋ ਇਹ ਵੀ ਗੱਲ ਜਿਹੜੀ ਬੜੇ ਜ਼ਿਆਦਾ ਆਰਗੈਨਿਕ ਖਾਣ ਦੀ ਬੜੀ ਡਿਮਾਂਡ ਆ ਤੁਸੀਂ ਥੋੜੀ ਜਿਹੀ ਸ਼ਹਿਰ ਦੇ ਉੱਤੇ ਕੰਮ ਕਰ ਰਹੇ ਹੋ ਤੁਸੀਂ ਬੜੇ ਜ਼ਿਆਦਾ ਨਹੀਂ ਮੇਰਾ ਦੇਖੋ ਸ਼ਹਿਰ ਆ ਆਪਣਾ ਇਹ ਇੱਥੇ ਲੋਕ ਇੱਥੇ ਮੇਰੇ ਮਿੱਤਰ ਨੇ ਤੇ ਇਹ ਸ਼ਹਿਰ ਨਾਲ ਪਿਆਰ ਆ ਤੇ ਇੱਥੋਂ ਹੀ ਸ਼ੁਰੂਆਤ ਕਰਨੀ ਆ ਅੱਗੇ ਦੇਖਾਂ ਜਿਵੇਂ ਮਹਾਰਾਜ ਨੇ ਚਾਹਿਆ ਡਵੈਲਪ ਹੋਇਆ ਤਾਂ ਕਰਾਂਗੇ ਇਹ ਰ ਨਹੀਂ ਰੁਟੀਨ ਦੇ ਵਿੱਚ ਹੀ ਮਤਲਬ ਅਸੀਂ ਤੋੜਦੇ ਜਿੰਨੇ ਕੁ ਜ਼ਰੂਰਤ ਹੁੰਦੀ ਹੈ ਅਸੀਂ ਗਰੋ ਉਹਨੇ ਹਿਸਾਬ ਨਾਲ ਕੀਤੀ ਆ ਜਿੰਨੀ ਕਿ ਸਾਡੀ ਲੱਗ ਜਵੇ ਤੁਹਾਡਾ ਇਸੇ ਅਗਰ ਵਿੱਚ ਹੋ ਸਕਦਾ ਤੇ ਨਹੀਂ ਅਸੀਂ ਇੱਕੋ ਆਊਟਲੈਟ ਇੱਥੇ ਬਣਾਈ ਹੋਈ ਆ ਹਾਲ ਦੀ ਘੜੀ ਇੱਥੇ ਅਸੀਂ ਵੇਚਦੇ ਆ तकरीबन ਸ਼ਹਿਰ ਦੇ ਦੂਜੇ ਪਾਸੇ ਤੋਂ ਵੀ ਜਿਹੜੇ ਲੋਕ ਖਾਣਾ ਚਾਹੁੰਦੇ ਨੇ ਉਹ ਆ ਜਾਂਦੇ ਨੇ ਦੇਖੋ ਜੀ ਇਸ ਲਾਈਨ ਵਿੱਚ ਆਣਾ ਚਾਹੁੰਦਾ ਕੀ ਕੋਈ ਤੁਹਾਨੂੰ ਸਹਾਇਤਾ ਕਰੋਗੇ ਬਿਲਕੁਲ ਕਰਾਂਗੇ ਜੀ ਮੈਂ ਤਾਂ ਕਹਿੰਦਾ ਵਾਧੂ ਤੋਂ ਵਾਧੂ ਆਉਣ ਮੈਂ ਤਾਂ ਕਹਿੰਦਾ ਇੱਥੇ ਮੇਰੇ ਨਾਲ ਚਾਰ ਆਊਟਲੈਟ ਆਰਗੇਨਿਕ ਸਬਜ਼ੀਆਂ ਹੋਰ ਲੱਗਾਂ ਇਦੇ ਵਿੱਚ ਇੰਨੀ ਮਾਰਕੀਟ ਹੈ ਇੰਨਾ ਹਲੇ ਇਹਦਾ ਮਤਲਬ ਪੂਰੀ ਮਾਰਕੀਟ ਕਹਿੰਨ ਖਾਲੀ ਪਈ ਹੈ ਇੱਕ ਸ਼ਹਿਰ ਦੇ ਵਿੱਚ ਸਿਰਫ ਇੱਕ ਦੁਕਾਨ ਹੈ ਜੇ 10 ਹੌਣ ਤਾਂ ਉਹ ਵੀ ਮਾਰੂ ਮਾਰ ਚੱਲਣ ਗਿਆ ਸਾਨੂੰ ਮਤਲਬ ਜਿਹੜੇ ਨੌਜਵਾਨ ਆ ਉਹਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ ਸਰਦੀਆਂ ਨਾਲ ਆਪਾਂ ਫਰੂਟ ਵੀ ਕਰ ਸਕਦੇ ਆ ਹਾਂਜੀ ਫਰੂਟ ਵੀ ਹੁਣ ਸਾਡਾ ਪਲਾਨ ਇਹੀ ਆ ਵੀ ਅਸੀਂ ਇੰਟਰ ਕ੍ਰੋਪਿੰਗ ਦੇ ਵਿੱਚ ਕੁਝ ਫਰੂਟ ਲਾਵਾਂਗੇ ਜਿਵੇਂ ਪਪੀਤਾ ਹੋਇਆ ਛੀਨੂ ਹੋਇਆ ਨਿੰਬੂ ਸਟਾਰਟ ਕਰਾਂਗੇ ਕੁਝ ਕੇ ਹਾਲ ਦੀ ਘੜੀ ਪਾਈ ਸਟਾਰਟ ਕਰਾਂਗੇ ਕਿ ਕੀ ਕਹਿਣਾ ਚਾਹਾਂ ਨੌਜਵਾਨ ਜਿਹੜੀ ਜਿਹੜੀ ਵਪਾਰੀ ਕਰ ਰਹੀ ਆ ਆਰਗੈਨਿਕ ਵੀ ਕਰਕੇ ਕੀ ਲ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਅਸੀਂ ਉੱਥੇ ਇੰਨਾ ਪੈਸਾ ਲਾਉਨੇ ਆ ਬਾਹਰ ਜਾਣ ਵਾਸਤੇ ਇੱਥੇ ਥੋੜਾ ਕੁਝ ਵੀ ਨਹੀਂ ਲੱਗਦਾ ਹੈਗਾ ਤੁਹਾਡੇ ਕੋਲ ਟਰੈਕਟਰ ਕਰਦਾ ਹੁੰਦਾ ਤੁਹਾਡੇ ਕੋਲ ਟਰਾਲੀ ਕਰਦੀ ਹੁੰਦੀ ਆ ਤੁਸੀਂ ਆਪਣੀ ਸਬਜ਼ੀ ਉਕਾਓ 2 ਕਿੱਲਿਆਂ ਦੇ ਵਿੱਚ ਵੀ ਮੇਰੇ ਕਹਿਣ ਤੇ ਜੇ ਤੁਸੀਂ ਸਟਾਰਟ ਕਰਦੇ 1 ਕਿੱਲੋ ਤੋਂ ਕਰਨਾ ਚਾਹੀਦਾ ਜੇ 2 ਕਿੱਲੇ ਤੱਕ ਜਦੋਂ ਅਸੀਂ ਪਹੁੰਚ ਗਏ ਸਬਜ਼ੀ ਦਾ ਤਾਂ ਅਸੀਂ ਇੱਕ ਸਰਕਾਰੀ ਨੌਕਰੀ ਦੇ ਬਰਾਬਰ ਇਨਕਮ ਜਨਰੇਟ ਕਰ ਲੱਗ ਜਾਏ ਇਹ ਥੋੜਾ ਡ੍ਰੀਮ ਸੀ ਮੇਰਾ ਡ੍ਰੀਮ ਤਾਂ ਇਹ ਹੀ ਆ ਵੀ ਪੂਰੇ ਪੰਜਾਬ ਦੇ ਵਿੱਚ ਪੂਰੇ ਜਿਹੜੇ ਦੁਨੀਆ ਦੇ ਵਿੱਚ ਜਿਹੜੇ ਲੋਕ ਆ অর্ਗੈਨਿਕ ਤਰੀਕੇ ਨਾਲ ਉਗਾਈਆਂ ਚੀਜ਼ਾਂ ਹੀ ਖਾਂਦੇ